ਮੀਟ ਮੱਛੀ ਮਾਰਕੀਟ ਦੇ ਇਹਦੇ ਬਾਰੇ ਦੱਸੋ।
ਨਹੀਂ, ਬੇਸਿਕਲੀ ਮੀਟ ਮੱਛੀ ਮਾਰਕੀਟ ਘੱਟ ਜੀ, ਉਸ ਤੋਂ ਵੱਧ ਜਿਹੜੀ ਮਾਰਕੀਟ ਇਹ ਨਾ ਤੁਸੀਂ ਪਿੱਛੇ ਦੇਖ ਸਕਦੇ ਹੋ, ਜਿਹੜੀ ਸਰਵਿਸ ਰੋਡ ਹੈ ਨਾ, ਸਰਵਿਸ ਰੋਡ ਵੀ ਸਾਰੀ ਦੱਬ ਲਈ ਸੀ ਇਹਨਾਂ ਨੇ। ਲੋਕਾਂ ਦਾ ਆਉਣਾ ਜਾਣਾ ਬਹੁਤ ਮੁਸ਼ਕਲ ਹੋ ਰਿਹਾ ਸੀਗਾ। ਅਤੇ ਇਸ ਤਰ੍ਹਾਂ ਹੀ ਜਿਹੜੇ ਖੋਖੇ ਨੇ, ਪਹਿਲਾਂ ਤੁਹਾਨੂੰ ਪਤਾ ਹੋਣਾ DC Ahluwalia ਸਾਹਿਬ ਨੇ ਹਟਾਏ ਸੀ ਕੋਈ ਖੋਖੇ, ਹੈ ਨਾ ਜੀ, ਉਹ ਦੁਬਾਰਾ ਫੇਰ ਸਾਰੇ ਉਵੇਂ ਕਬਜ਼ੇ ਹੋਣ ਲੱਗ ਗਏ ਸੀਗੇ ਅਤੇ ਲੋਕਾਂ ਨੂੰ ਲੰਘਣਾ ਮੁਸ਼ਕਲ ਹੋ ਗਿਆ ਸੀਗਾ। ਬਾਜ਼ਾਰ ਜਿੰਨੀਆਂ ਰੇਹੜੀਆਂ ਨੇ, ਉਹ ਚੌਂਕ ਦੇ ਆਲੇ ਦੁਆਲੇ ਸਾਰੇ ਖੜ੍ਹਨ ਲੱਗੀਆਂ ਸੀਗੀਆਂ। ਉਹਦਾ ਵੀ ਕਾਰਵਾਈ ਕਰਨੀ ਬਹੁਤ ਜ਼ਰੂਰੀ ਸੀ। ਲੋਕਾਂ ਨੇ ਅਸੀਂ ਬਹੁਤ ਵਾਰੀ ਵਾਰਨਿੰਗ ਦੇ ਚੁੱਕੇ ਸੀ, ਕਈ ਵਾਰੀ ਕਹਿ ਚੁੱਕੇ ਕਿ ਤੁਸੀਂ ਕੰਮ ਨਾ ਕਰੋ, ਜਿਹੜੀ ਰੇਹੜੀ ਹੈ ਉਹ ਤੁਸੀਂ, ਅਸੀਂ ਗਰੀਬ ਮਾਰ ਨਹੀਂ ਕਰਨੀ ਕਿਸੇ ਨਾਲ, ਤੁਸੀਂ ਇਹ ਚਲਦੀ ਫਿਰਦੀ ਕਰ ਸਕਦੇ ਹੋ, ਨਾ ਕਿ ਇਹ ਨਹੀਂ ਕਰ ਸਕਦੇ ਕਿ ਇੱਕ ਜਗ੍ਹਾ ਪੱਕੀ ਖੜ੍ਹਾਓ। ਇਹ ਪੱਕੀਆਂ ਖੜ੍ਹਾਤੀਆਂ, ਰੇਹੜੀਆਂ ਖੜ੍ਹਾਤੀਆਂ, ਪੱਕੇ ਟੈਂਟ ਲਾ ਤੇ ਉੱਪਰ, ਹੌਲੀ ਹੌਲੀ ਕਰਨ ਉੱਪਰ ਲੈਂਟਰ ਪਾਉਣਾ ਸੀ, ਤੁਹਾਨੂੰ ਪਤਾ ਹੀ ਹੈ, ਹੌਲੀ ਹੌਲੀ ਸ਼ਟਰ ਲਾਉਣਾ ਸੀ ਮੂਹਰੇ। ਅਤੇ ਇਸ ਕਰਕੇ ਅਸੀਂ ਸ਼ਹਿਰ ਦੀ ਸਫਾਈ ਨੂੰ ਮੁੱਖ ਰੱਖਦੇ ਹੋਏ ਇਹ ਥੋੜ੍ਹੀ ਥੋੜ੍ਹੀ ਛੋਟੀ ਕਾਰਵਾਈ ਕੀਤੀ ਹੈ।
ਇਹ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਇਲਾਕਿਆਂ 'ਚ ਜਿਹੜੀ ਕਾਰਵਾਈ?
ਅੱਜ ਮਲੋਹ ਰੋਡ 'ਤੇ ਕਰਾਂਗੇ ਜੀ, ਕੱਲ੍ਹ ਨੂੰ ਸਾਰੇ ਬਾਕੀ ਜਗ੍ਹਾ ਵੀ ਕਰਾਂਗੇ। ਹੁਣ ਪਹਿਲਾਂ ਅਸੀਂ ਰੇਤੇ ਵਾਲੀ ਕੀਤੀ, ਦੇਖਿਆ ਰੇਤਾ ਕਿੰਨਾ ਕੁ ਸੀਗਾ, ਉਹ ਵੀ ਸਾਰਾ ਚੁਕਾਇਆ। ਹੁਣ ਕਿੰਨਾ ਸੋਹਣਾ ਸ਼ਹਿਰ ਦਾ ਦੇਖੋ, ਟਾਈਲਾਂ ਲਾਈਆਂ, ਕਿੰਨਾ ਸੋਹਣਾ ਸ਼ਹਿਰ ਲੱਗ ਬਣਦਾ ਨਾ, ਬਣਿਆ ਨਾ। ਅਤੇ ਉਹ ਸ਼ਹਿਰ ਨੂੰ ਵੀ ਅਸੀਂ ਚਾਹਾਂਗੇ ਸਾਡਾ ਸ਼ਹਿਰ ਗੰਦਾ ਹੋਵੇ? ਅਤੇ ਅਸੀਂ ਹੱਥ ਜੋੜ ਕੇ ਜੇ ਉਹਨਾਂ ਅੱਗੇ ਪ੍ਰਾਰਥਨਾ ਕਰਦੇ ਹਾਂ, ਅਸੀਂ ਕਿਸੇ ਗਰੀਬ ਮਾਰ ਦੇ ਹੱਕ ਵਿਰੁੱਧ ਨਹੀਂ ਹੈਗੇ। ਅਸੀਂ ਬੇਨਤੀ ਉਹਨਾਂ ਨੂੰ ਕਰਦੇ ਹਾਂ ਵੀ ਜੋ ਕੰਮ ਕਰਨਾ ਉਹ ਸਾਡੇ ਸ਼ਹਿਰ ਦੀ ਨੂੰ ਸਾਫ਼ ਸਫਾਈ ਨੂੰ ਵੀ, ਆਪਣੀ ਉਹ ਸ਼ਹਿਰ ਦੀ ਟ੍ਰੈਫਿਕ ਸਮੱਸਿਆ ਨੂੰ ਵੀ ਧਿਆਨ 'ਚ ਰੱਖਦੇ ਕੀਤਾ ਜਾਵੇ। ਤੁਸੀਂ ਦੇਖਿਆ ਨਾ, ਬਾਜ਼ਾਰ 'ਚ ਹੀ ਪਹਿਲਾਂ ਕੱਪੜੇ ਵਾਲੇ ਬੈਠਣ ਲੱਗ ਗਏ ਸੀਗੇ ਸੈਟਰਡੇ ਸੰਡੇ ਨੂੰ, ਪੱਕੀ ਸੰਡੇ ਨੂੰ ਬੈਠਣ ਲੱਗ ਗਏ ਸੀ, ਉਹਨਾਂ ਦੀ ਅਲੱਗ ਜਗ੍ਹਾ ਦੇ ਦਿੱਤੀ, ਹੈ ਨਾ ਜੀ। ਫਿਰ ਉਹ MLA ਸਾਹਿਬ ਨੇ ਕਿਹਾ, ਉਹਨਾਂ ਸਪੈਸ਼ਲ ਕਿਹਾ ਵੀ ਲੰਘਣਾ ਵੀ ਔਖਾ ਉੱਥੇ, ਹੈ ਨਾ ਜੀ। ਉਹਨਾਂ ਵੀ ਇਹ ਰੱਖੇ ਵੀ ਅਸੀਂ ਐ ਵੀ ਸ਼ਹਿਰ ਨੂੰ ਅਸੀਂ ਭਾਈ ਕਿਸੇ ਵੀ ਤਰ੍ਹਾਂ ਦਾ ਉਹ ਬਰਦਾਸ਼ਤ ਨਹੀਂ ਕਰਾਂਗੇ ਵੀ ਸ਼ਹਿਰ ਦੇ ਵਿੱਚ ਨਜਾਇਜ਼ ਕਬਜ਼ੇ ਹੋਣ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਹੈ ਵੀ ਤੁਸੀਂ ਜਿਵੇਂ ਅਸੀਂ ਸਾਥ ਦੇਣੇ, ਸਾਡਾ ਤੁਸੀਂ ਸਾਥ ਦਿਓ ਵੱਧ ਤੋਂ ਵੱਧ। ਤੁਹਾਨੂੰ ਮੈਂ ਗੱਲ ਯਾਦ ਕਰਾਂ ਸਹੀ, ਤੁਸੀਂ ਤਾਂ ਖੰਨੇ ਪਤਾ ਹੀ ਹੋਣਾ, ਖੰਨੇ ਪਹਿਲਾਂ ਮਾਰਕੀਟ ਲੱਗੀ ਸੀਗੀ ਇਹਦੀ, ਇਹ ਕੱਪੜਿਆਂ ਦੀ, ਉਹਨਾਂ ਨੇ ਕਬਜ਼ਾ ਹੀ ਕਰ ਲਿਆ ਸੀ। ਬਾਅਦ 'ਚ ਹੌਲੀ ਹੌਲੀ ਯੂਨੀਅਨਾਂ ਬਣ ਗਈਆਂ ਅਤੇ ਸਾਰਾ ਸ਼ਹਿਰ 'ਤੇ ਕਬਜ਼ਾ ਕਰ ਲਿਆ ਸੀ, ਉਹ ਮਸਾਂ ਹੀ ਹੁਣ ਠੀਕ ਕੀਤੀਆਂ ਨੇ। ਅਸੀਂ ਨਹੀਂ ਚਾਹੁੰਦੇ ਸਾਡੇ ਸ਼ਹਿਰ ਤੋਂ ਹੀ ਕਿਸੇ ਦਾ ਕਬਜ਼ਾ ਹੋਵੇ, ਨਜਾਇਜ਼ ਕਬਜ਼ੇ ਹੋਣ ਅਤੇ ਨਜਾਇਜ਼ ਉਸਾਰੀਆਂ ਹੋਣ।